ਇਹ ਸੱਪ ਕਿੱਡੇ ਤਗੜੇ ਆ, ਵੱਡੇ ਆ। ਇਹਨਾਂ ਦੋਨਾਂ ਸੱਪਾਂ 'ਚ ਜ਼ਹਿਰ ਨਹੀਂ ਹੈਗਾ, ਠੀਕ ਆ? ਲੋਕਾਂ ਨੂੰ ਲਾਈਵ ਫੜ ਕੇ, ਵਿਖਾ ਕੇ, ਸਮਝਾ ਕੇ ਬੜਾ ਕੁਝ ਕਰਤਾ, ਲੋਕ ਫੇਰ ਮੇਰੇ ਤੇ ਯਕੀਨ ਨਹੀਂ ਕਰਦੇ। ਹੁਣ ਸੱਪ ਲੜ ਗਿਆ ਤੁਹਾਨੂੰ ਇਹ ਬਿਨਾਂ ਜ਼ਹਿਰ ਵਾਲਾ।
ਜੀ।
ਸੱਪ ਨੇ ਜ਼ਹਿਰ ਅੰਦਰ ਸੁੱਟਤਾ।
ਜੀ।
ਇਸ ਤਰੀਕੇ ਫਾਂਡਾ ਕਰਨਾ, ਜ਼ਹਿਰ ਕਿੱਥੇ ਜਾਊ?
ਜੀ।
ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਪੱਤਰਕਾਰ ਜੇ, ਕਿੱਥੇ ਜਾਊਗਾ?
ਉਹ ਤਾਂ ਵਿੱਚੇ ਰਹੂਗਾ ਜੀ।
ਵਿੱਚੇ ਰਹੂਗਾ। ਦੇਸੀ ਦਵਾਈ, ਫਾਂਡਾ, ਨਾਜਾ 200, ਮਣਕਾ ਤੁਹਾਨੂੰ ਤਾਂ ਬਚਾ ਸਕਦਾ ਵਾ ਜੇ ਸੱਪ 'ਚ ਜ਼ਹਿਰ ਨਹੀਂ ਹੈਗਾ।
ਇਹ ਤਸਵੀਰਾਂ 'ਚ ਤੁਸੀਂ ਵੇਖ ਰਹੇ ਨਾ, ਜਿਹੜਾ ਇਹ ਜ਼ਹਿਰ ਵਾਲਾ ਸੱਪ ਹੈ, ਇਹ ਸੱਪ ਦੇ ਉੱਤੇ ਕੋਈ ਦੇਸੀ ਦਵਾਈ ਜਿਹੜੀ ਹੈ, ਕੋਈ ਮਣਕਾ, ਕੋਈ ਨਾਗਾ 200 ਕੰਮ ਨਹੀਂ ਕਰਦੀ।
ਇਹਦੇ ਤੇ ਪਤਾਲ ਮਣੀ ਦੀ ਜੜ, ਇਹਦੇ ਤੇ ਇਹਦੇ ਇੰਜੈਕਸ਼ਨ ਕੰਮ ਕਰਦੇ ਆ।
ਵੇਖੋ ਜੀ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਇਹ ਸੱਪ ਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ।
ਇਹ 40 ਤੋਂ 50 ਮਿੰਟ ਦੇ ਵਿੱਚ ਬੰਦੇ ਨੂੰ ਮਾਰਨ ਦਾ ਜਿਹੜਾ ਹੈ ਉਹ ਦਮ ਰੱਖਦਾ। ਤੁਸੀਂ ਤਸਵੀਰਾਂ, ਮੈਂ ਬਾਬਾ ਜੀ ਨੂੰ ਕਹੂੰਗਾ ਤੁਸੀਂ ਇਸ ਨੂੰ ਹੱਥ ਦੇ ਵਿੱਚ ਫੜ ਲਓ, ਇਸ ਨੂੰ ਸਾਂਭ ਲਓ, ਮੈਂ ਤਾਂ ਕਹਾਂਗਾ।
ਸਾਂਭ ਲੈਂਦੇ ਆ।
ਹਾਂਜੀ, ਹਾਂਜੀ।
ਇਹਦੇ ਗਊ ਦੇ ਪੈਰਾਂ ਦੇ ਡਿਜ਼ਾਈਨ ਪੈਂਦੇ ਆ, ਦੇਖੋ।
ਜੀ, ਜੀ, ਜੀ।
ਇਹ ਦੇਖੋ ਹੁਣ ਬੀਨ ਦੀ ਸੱਚਾਈ, ਇਹ ਦੇਖੋ।
ਜੀ, ਜੀ।
ਸੱਪ ਇਸ ਚੀਜ਼ ਨੂੰ ਖਤਰਾ ਸਮਝਣ ਡਿਆ।
ਜੀ।
ਜੋਗੀ ਕੀ ਕਰਦੇ ਆ, ਆਹ ਮਣਕਾ, ਸੱਪ ਲੜ ਗਿਆ, ਤੁਸੀਂ ਬਾਂਹ ਘੁੱਟ ਕੇ ਬੰਨ੍ਹ ਲਓ, ਬਾਂਹ ਦਰਦ ਕਰਨ ਡਿਆ ਪੈਣੀ। ਉਹਨੇ ਚੀਰੇ ਦੇਣੇ, ਇਸ ਤਰੀਕੇ ਨਾਲ ਫਾਂਡਾ ਕਰਨਾ। ਆਹ ਮਣਕਾ ਜਿਹੜਾ ਵਾ, ਇਹ ਤੁਹਾਡੀ ਕਿੱਦਾਂ ਜਾਨ ਬਚਾ ਸਕਦਾ?
ਜੀ।
ਮੈਨੂੰ ਦੱਸੋ, ਮਣਕਾ ਸੱਪ ਲੜੇ ਦਾ ਹੱਲ ਆ। ਜੋਗੀ ਕਹਿੰਦੇ ਅਸੀਂ ਮਣਕਾ ਪਹਾੜਾਂ ਚੋਂ ਲਿਆਂਦਾ। ਜੇ ਉਹਨਾਂ ਨੇ ਮਣਕਾ ਪਹਾੜਾਂ ਚੋਂ ਲਿਆਂਦਾ ਵਾ, ਤੇ ਉਹ ਤੁਹਾਨੂੰ 200-300 ਚ ਕਿਉਂ ਦਿੰਦਾ? ਉਹਦੀ ਕੀਮਤ ਕਿੰਨੀ ਹੋਣੀ ਚਾਹੀਦੀ ਹੈ?
ਇਹ ਕਹਿੰਦੇ ਜਦੋਂ ਨਾਲ ਚਿੰਬੜ ਜਾਂਦਾ ਨਾ, ਫਿਰ ਉਹ ਜ਼ਹਿਰ ਕੱਢ ਦਿੰਦਾ ਹੈ ਬਾਹਰ।
ਇਹਨੂੰ ਵੇਖੋ ਪਹਿਲਾਂ, ਚੈੱਕ ਕਰੋ, ਕੋਈ ਗਮ ਲੱਗੀ ਆ?
ਨਹੀਂ ਜੀ।
ਕੋਈ ਗੂੰਦ ਹੱਥ ਨਾ ਕਰੋ ਚੈੱਕ ਤੁਸੀਂ।
ਨਹੀਂ ਜੀ।
ਆਹ ਮਣਕਾ।
ਜੀ।
ਆਹ ਮੇਰਾ ਮੱਥਾ।
ਜੀ।
ਆਹ ਲਓ, ਇਹ ਹੁਣ ਕਿੱਦਾਂ ਜੁੜ ਗਿਆ? ਮੇਰੇ ਮੱਥੇ ਤੇ ਸੱਪ ਲੜਿਆ। ਕਿੱਦਾਂ ਸੁਰਮਾ ਬਣਾਉਂਦੇ ਆ।
ਜੀ।
ਪਰ ਮੈਂ ਨਾ ਵੀ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ।
ਜੀ।
ਇਸ ਚੀਜ਼ ਨੂੰ ਅਸੀਂ ਕਹਿੰਦੇ ਆ ਪਿਪਲਾਮੈਂਟ।
ਜੀ।
ਆ ਲਾਗੇ ਕਰਕੇ ਵਿਖਾ ਦਿਓ।
ਇਹ ਪਿਪਲਾਮੈਂਟ ਹੈ ਜੀ।
ਇਹਨੂੰ ਸਿਰਫ ਅਸੀਂ ਇੰਨਾ ਲੈਣਾ।
ਜੀ।
ਆਹ ਡਾਕਟਰਾਂ ਕੋਲ ਟੀਕਾ ਲਿਆ ਜਿਹੜਾ ਵਰਤਦੇ ਆ ਪਿੰਡਾਂ 'ਚ, ਇਹਦੇ ਵਿੱਚ ਆਹ ਪਾਤੀ।
ਜੀ।
ਇਹਨੂੰ ਉੱਤੋਂ ਬੰਦ ਕਰਤਾ।
ਜੀ।
ਤੇ ਇਹਨੂੰ ਸੇਕ ਲਵਾ ਦੇਣਾ ਲਾਈਟਰ ਦਾ।
ਜੀ।
ਇਹਦੇ ਕਣ ਪਿਘਲ ਕੇ ਨਾਲ ਲੱਗ ਜਾਣੇ ਇਹਦੇ।
ਜੀ।
ਪਿਪਲਾਮੈਂਟ ਤਾਂ ਖਤਮ ਹੋ ਗਈ।
ਜੀ।
ਇਹਦੇ ਕੰਨ ਜਿਹੜੇ ਆ ਪਿਪਲਾਮੈਂਟ ਦੇ ਇਹਦੇ ਨਾਲ ਲੱਗ ਗਏ।
ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak ਤੁਸੀਂ ਵੇਖ ਰਹੇ ਹੋ। ਇਸ ਵੇਲੇ ਸਾਡੇ ਨਾਲ ਪੱਟੀ ਤੋਂ ਬ੍ਰਹਮਚਾਰੀ ਸੱਪਾਂ ਵਾਲੇ ਮੌਜੂਦ ਨੇ। ਜੀ ਹਾਂ ਦੋਸਤੋ, ਬੇਹੱਦ ਜਿਹੜੀ ਹੈ ਜ਼ਰੂਰੀ ਜਾਣਕਾਰੀ ਹੈ ਤੁਹਾਡੇ ਵਾਸਤੇ। ਵੀਡੀਓ ਨੂੰ ਸਕਿਪ ਨਾ ਕਰਿਓ, ਸਕਿਪ ਨਾ ਕਰਿਓ ਵੀਡੀਓ ਨੂੰ, ਕਿਉਂਕਿ ਇਹ ਵੀਡੀਓ ਜਿਹੜੀ ਹੈ ਕਿਸੇ ਦੀ ਜਾਨ ਬਚਾ ਸਕਦੀ ਹੈ। ਇਹ ਵੀ ਦੱਸਾਂਗੇ ਕਿ ਡਾਕਟਰ ਅਤੇ ਬਾਬੇ ਕਿਸ ਤਰੀਕੇ ਦੇ ਨਾਲ ਲੋਕਾਂ ਨਾਲ ਠੱਗੀਆਂ ਮਾਰਦੇ ਨੇ, ਦਾ ਨਕਲੀ ਜਿਹੜਾ ਹੈ ਉਹ ਦਿਖਾਵਾ ਕਰਕੇ ਕਿ ਅਸੀਂ ਮਣਕਾ ਲਾ ਦਿੰਨੇ ਆ, ਮਣਕੇ ਦੇ ਨਾਲ ਸੱਪ ਦਾ ਜ਼ਹਿਰ ਕੱਢ ਦਿੰਨੇ ਆ ਅਤੇ ਸੱਪ ਦਾ ਲੜੇ ਦਾ ਅਸੀਂ ਇਲਾਜ ਕਰਦੇ ਆ। ਸੋ ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿਹੜੇ ਇਲਾਜ ਨੇ, ਕਿਹੜੇ ਡਾਕਟਰਾਂ ਵੱਲੋਂ ਕਿਹੜੇ ਇਲਾਜ ਨੇ ਜਿਹੜੇ ਸਹੀ ਨੇ ਅਤੇ ਕਿਹੜੇ ਫੋਕੇ ਦਾਅਵੇ ਨੇ। ਸਾਡੇ ਨਾਲ ਮੌਜੂਦ ਜੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਬਾਬਾ ਜੀ ਤੁਹਾਡਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਪੰਜਾਬ ਵਾਲੇ ਲੋਕਾਂ ਮੇਰੀ ਸਪੋਰਟ ਨਹੀਂ ਕੀਤੀ, ਪਰ ਜੇ ਮੇਰੇ ਇੱਦਾਂ ਪੰਜਾਬ ਵਾਲੇ ਲੋਕ ਵੀਡੀਓ ਵੇਂਹਦੇ ਰਹੇ ਤਾਂ ਪੰਜਾਬ 'ਚ ਜਿਹੜੀਆਂ ਸੱਪ ਲੜ ਕੇ ਮੌਤਾਂ ਹੁੰਦੀਆਂ ਬਹੁਤ ਜ਼ਿਆਦਾ ਘਟ ਜਾਣਗੀਆਂ।
ਜੀ।
ਹੁਣ ਆ ਜਨੇ ਆਪਾਂ ਡਾਕਟਰਾਂ, ਸੱਪਾਂ ਤੇ ਬਾਬਿਆਂ ਦੇ ਉੱਤੇ।
ਜੀ।
ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਆ ਸੱਪ ਜ਼ਹਿਰ ਵਾਲਾ ਕਿਹੜਾ ਹੁੰਦਾ।
ਜੀ। ਜੀ ਜੀ।
ਆਹ ਸੱਪ ਜ਼ਹਿਰ ਵਾਲਾ।
ਜੀ।
ਕੈਮਰਾਮੈਨ ਸਾਹਿਬ ਆਇਓ ਲਾਗੇ, ਉੱਤੇ ਮਾਰੋ, ਮੈਂ ਤੁਹਾਡੇ ਕਾਲੀਆਂ।
ਜੀ, ਇਹ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਨਾ, ਜਿਹੜਾ ਇਹ ਜ਼ਹਿਰ ਵਾਲਾ ਸੱਪ ਹੈ।
ਇਹ ਸੱਪ ਦੇ ਉੱਤੇ ਕੋਈ ਦੇਸੀ ਦਵਾਈ,
ਇਹ ਸੱਪ ਦੇ ਉੱਤੇ ਕੋਈ ਦੇਸੀ ਦਵਾਈ ਜਿਹੜੀ ਹੈ, ਕੋਈ ਮਣਕਾ, ਕੋਈ ਨਾਗਾ 200 ਕੰਮ ਨਹੀਂ ਕਰਦੀ।
ਕੋਈ ਮਣਕਾ, ਕੋਈ ਨਾਗਾ 200, ਇਹਦੇ ਤੇ ਪਤਾਲ ਮਣੀ ਦੀ ਜੜ, ਇਹਦੇ ਤੇ ਇਹਦੇ ਇੰਜੈਕਸ਼ਨ ਕੰਮ ਕਰਦੇ ਆ।
ਵੇਖੋ ਜੀ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਇਹ ਸੱਪ ਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ।
ਸਪੈਕਟੀਕਲ ਕੋਬਰਾ। ਇਹ 40 ਤੋਂ 50 ਮਿੰਟ ਦੇ ਵਿੱਚ ਬੰਦੇ ਨੂੰ ਮਾਰਨ ਦਾ ਜਿਹੜਾ ਹੈ ਉਹ ਦਮ ਰੱਖਦਾ। ਤੁਸੀਂ ਤਸਵੀਰਾਂ, ਮੈਂ ਬਾਬਾ ਜੀ ਨੂੰ ਕਹੂੰਗਾ ਤੁਸੀਂ ਇਸ ਨੂੰ ਹੱਥ ਦੇ ਵਿੱਚ ਫੜ ਲਓ, ਇਸ ਨੂੰ ਸਾਂਭ ਲਓ, ਮੈਂ ਤਾਂ ਕਹਾਂਗਾ।
ਸਾਂਭ ਲੈਂਦੇ ਆ।
ਹਾਂਜੀ ਹਾਂਜੀ।
ਇਹਦੇ ਗਊ ਦੇ ਪੈਰਾਂ ਦੇ ਡਿਜ਼ਾਈਨ ਪੈਂਦੇ ਆ, ਦੇਖੋ।
ਜੀ ਜੀ ਜੀ।
ਇਹ ਦੇਖੋ ਹੁਣ ਬੀਨ ਦੀ ਸੱਚਾਈ, ਇਹ ਦੇਖੋ।
ਜੀ ਜੀ।
ਸੱਪ ਇਸ ਚੀਜ਼ ਨੂੰ ਖਤਰਾ ਸਮਝਣ ਡਿਆ।
ਜੀ।
ਇਹ ਸੱਪ ਦਾ ਪਾਤਾ।
ਜੀ।
ਗੱਲਾਂ ਤੇ ਆਪਾਂ ਕਰਨੀਆਂ ਵਾ।
ਜੀ ਜੀ।
ਇਹ ਸੱਪ ਤੇ ਕੋਈ ਦਵਾਈ ਕੰਮ ਨਹੀਂ ਕਰਦੀ।
ਕੋਈ ਦਵਾਈ ਜਿਹੜੀ ਇਸ ਸੱਪ ਦੇ ਕੰਮ।
ਸਿਰਫ ਇਹਦੇ ਇੰਜੈਕਸ਼ਨ ਕੰਮ ਕਰਦੇ ਆ ਜਿਹੜੇ ਇਹਦੇ ਜ਼ਹਿਰ ਤੋਂ ਬਣਦੇ ਆ।
ਜੀ, ਹੁਣ ਜਿਹੜਾ ਮਾਈਕ ਆਣਾ ਮੈਂ ਤੁਹਾਡੇ ਕਾਲਰ ਤੇ ਲਾ ਦਿੰਦਾ ਦੋਸਤੋ। ਚਾਰ ਦੋ ਸੱਪ ਜਿਹੜੇ ਹੈ ਉਹ ਬਾਬਾ ਜੀ ਤੁਹਾਨੂੰ ਹੋਰ ਦਿਖਾ ਦੇਣਗੇ। ਮੈਂ ਲੋਗੋ ਵੀ ਜਿਹੜਾ ਸਾਡਾ ਨਜ਼ਰ ਆਉਂਦਾ ਰਹੇਗਾ। ਮੈਂ ਐਡੀਟਰ ਸਾਥੀ ਨੂੰ ਕਹੂੰਗਾ ਆਪਣੇ ਹਿਸਾਬ ਨਾਲ ਤੁਸੀਂ ਸੈਟਿੰਗ ਕਰ ਲਿਓ।
ਹੁਣ ਮੈਂ ਤੁਹਾਨੂੰ ਜਿਹੜੇ ਦੋ ਸੱਪ ਦਿਖਾ ਰਿਹਾ, ਤੁਸੀਂ ਇੱਧਰ ਹੋ ਜਾਓ ਭਾਵੇਂ। ਇਹ ਸੱਪ ਦੋਵੇਂ ਬਿਨਾਂ ਜ਼ਹਿਰ ਵਾਲੇ ਆ। ਹੁਣ ਤੁਹਾਨੂੰ ਵਿਖਾਉਣਾ ਕਿ ਜੋਗੀ ਫਾਂਡੇ ਕਰਨ ਵਾਲੇ, ਜਿਨ੍ਹਾਂ ਨੇ ਪਿੰਡਾਂ 'ਚ ਦੁਕਾਨਦਾਰੀਆਂ ਖੋਲੀਆਂ ਸੱਪ ਲੜੇ ਦੀਆਂ, ਉਹ ਤੁਹਾਡਾ ਕਿੱਦਾਂ ਟ੍ਰੀਟਮੈਂਟ ਕਰਦੇ ਆ।
ਜੀ ਜੀ।
ਇਹ ਸੱਪ ਤਾਂ ਮੈਂ ਵੀਡੀਓ ਤੋਂ ਬਾਅਦ ਛੱਡ ਹੀ ਦੇਣੇ ਆ। ਇੱਕ ਹੀ ਕੱਢ ਲੈਨੇ ਆ, ਕੋਈ ਨਹੀਂ, ਦੋਨੇ ਕੱਢ ਲੈਨੇ ਆ। ਲੋ ਆ ਲੋ, ਇਹ ਸੱਪ ਕਿੱਡੇ ਤਗੜੇ ਆ, ਵੱਡੇ ਆ। ਇਹਨਾਂ ਦੋਨਾਂ ਸੱਪਾਂ 'ਚ ਜ਼ਹਿਰ ਨਹੀਂ ਹੈਗਾ।
ਠੀਕ ਆ, ਲੋਕਾਂ ਨੂੰ ਲਾਈਵ ਫੜ ਕੇ, ਵਿਖਾ ਕੇ, ਸਮਝਾ ਕੇ ਬੜਾ ਕੁਝ ਕਰਤਾ, ਲੋਕ ਫੇਰ ਮੇਰੇ ਤੇ ਯਕੀਨ ਨਹੀਂ ਕਰਦੇ। ਤੇ ਜਿੱਦਾਂ ਕਿ ਤੁਹਾਨੂੰ ਸੱਪ ਵਿਖਾਇਆ, ਰੈਟ ਸਨੇਕ ਆ, ਵਿੱਚ ਪਾ ਕੇ ਫਿਰ ਸੱਪਾਂ ਬਾਰੇ ਗੱਲ ਕਰਦੇ ਆ ਮਾੜੀ ਜਿਹੀ। ਇਹ ਵੀਡੀਓ ਤੋਂ ਬਾਅਦ ਜੋ ਛੱਡੇ ਜਾਣਗੇ ਦੋਸਤੋ ਹੁਣੇ ਹੀ। ਹੁਣ ਸੱਪ ਲੜ ਗਿਆ ਤੁਹਾਨੂੰ ਇਹ ਬਿਨਾਂ ਜ਼ਹਿਰ ਵਾਲਾ।
ਜੀ।
ਸੱਪ ਨੇ ਜ਼ਹਿਰ ਅੰਦਰ ਸੁੱਟਤਾ।
ਜੀ।
ਇਸ ਤਰੀਕੇ ਫਾਂਡਾ ਕਰਨਾ, ਜ਼ਹਿਰ ਕਿੱਥੇ ਜਾਊ?
ਜੀ।
ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਪੱਤਰਕਾਰ ਜੇ, ਕਿੱਥੇ ਜਾਊਗਾ?
ਉਹ ਤਾਂ ਵਿੱਚੇ ਰਹੂਗਾ ਜੀ।
ਵਿੱਚੇ ਰਹੂਗਾ।
ਜੀ।
ਦੇਸੀ ਦਵਾਈ, ਫਾਂਡਾ, ਨਾਜਾ 200, ਮਣਕਾ ਤੁਹਾਨੂੰ ਤਾਂ ਬਚਾ ਸਕਦਾ ਵਾ ਜੇ ਸੱਪ 'ਚ ਜ਼ਹਿਰ ਨਹੀਂ ਹੈਗਾ। ਮੰਨ ਲਓ ਹੁਣ ਕਿਸੇ ਨੂੰ ਪਿੰਡ 'ਚ ਸੱਪ ਲੜਦੇ ਆ, ਕੋਈ ਬੰਦਾ ਬਾਬਾ ਕਿਸੇ ਦੇ ਦੋ ਮਰੀਜ਼ ਬਚਾ ਦੇ, ਬਾਬੇ ਦੀ ਬੱਲੇ ਬੱਲੇ ਹੋ ਗਈ। ਬੱਲੇ ਬੱਲੇ ਉਹ ਕਿੱਦਾਂ ਹੋਣੀ ਹੈ? ਸੱਪ 'ਚ ਜ਼ਹਿਰ ਹੀ ਨਹੀਂ ਹੈਗਾ।
ਜੀ।
ਮੈਂ ਖੁਦ ਸੱਪ ਫੜਦਾ, ਸਨੇਕ ਮੈਨ ਪੰਜਾਬ YouTube ਤੇ ਭਰੋ, ਮੇਰੀਆਂ ਵੀਡੀਓ ਸ਼ੋਅ ਹੋਈ ਨਹੀਂ ਆ।
ਜੀ।
ਲੋਕ ਕਹਿੰਦੇ ਚਲੋ ਤੁਸੀਂ ਸੱਪ ਫੜਦੇ, ਸੇਵਾ ਕਰਦੇ ਜੀ। ਨਹੀਂ ਜੀ, ਮੈਂ ਥੋੜ੍ਹੇ ਬਹੁਤੇ ਪੈਸੇ ਲੈਣਾ।
ਜੀ।
ਕੋਈ 200 ਦੇ ਦਿੰਦਾ, ਕੋਈ 400 ਦੇ ਦਿੰਦਾ। ਸੇਵਾ ਹੁੰਦੀ ਹੈ ਜਿਹੜੀ ਨਿਰਸਵਾਰਥ ਹੋਏ, ਰੋਜੀ ਰੋਟੀ ਦਾ ਮਸਲਾ। ਕਿਹੜਾ ਬੰਦਾ ਕਹੂਗਾ ਵੀ ਮੇਰੀ ਪੰਜਾਬ ਦੇ ਵਿੱਚ ਦੁਕਾਨਦਾਰੀ ਖਰਾਬ ਹੋਏ?
ਜੀ।
ਕੋਈ ਡਾਕਟਰ ਕਹਿੰਦਾ?
ਨਾ ਜੀ।
ਕੋਈ ਵੈਦ ਕਹਿੰਦਾ?
ਨਾ ਜੀ।
ਕੋਈ ਦਰਜੀ ਕਹਿੰਦਾ?
ਨਾ ਜੀ।
ਕੋਈ ਮਕੈਨਿਕ?
ਨਾ ਜੀ।
ਪਰ ਮੈਂ ਆਹੁੰਦਾ ਵਾਂ ਕਿ ਸੱਪ ਲੜੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ।
ਬਿਲਕੁਲ ਜੀ।
ਜੇ ਮੈਂ ਕਹਾਂ ਵੀ ਸੱਪ ਲੜੇ ਤੇ ਮੇਰੇ ਕੋਲ ਆਓ, ਮੇਰੇ ਕੋਲ ਪੱਕਾ ਹੱਲ ਹੈ, ਮੇਰੇ ਹਿਸਾਬ ਨਾਲ ਅੱਧਾ ਪੰਜਾਬ ਮੇਰੇ ਕੋਲ ਆ ਜੇ।
ਜੀ।
ਜਿੰਨੀਆਂ ਵੀਡੀਓ ਪਾਈਆਂ ਵਾ।
ਹਾਂਜੀ।
ਪਰ ਦੋਸਤੋ, ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ।
ਜੀ।
ਹੁਣ ਜੋਗੀ ਕੀ ਕਰਦੇ ਆ? ਆਹ ਮਣਕਾ, ਸੱਪ ਲੜ ਗਿਆ, ਤੁਸੀਂ ਬਾਂਹ ਘੁੱਟ ਕੇ ਬੰਨ੍ਹ ਲਓ, ਬਾਂਹ ਦਰਦ ਕਰਨ ਲੱਗ ਪੈਣੀ।
ਜੀ। ਜੀ। ਹਾਂਜੀ।
ਉਹਨੇ ਚੀਰੇ ਦੇਣੇ, ਇਸ ਤਰੀਕੇ ਨਾਲ ਫਾਂਡਾ ਕਰਨਾ। ਆਹ ਮਣਕਾ ਜਿਹੜਾ ਵਾ, ਇਹ ਤੁਹਾਡੀ ਕਿੱਦਾਂ ਜਾਨ ਬਚਾ ਸਕਦਾ?
ਜੀ।
ਮੈਨੂੰ ਦੱਸੋ, ਮਣਕਾ ਸੱਪ ਲੜੇ ਦਾ ਹੱਲ ਆ। ਜੋਗੀ ਕਹਿੰਦੇ ਅਸੀਂ ਮਣਕਾ ਪਹਾੜਾਂ ਚੋਂ ਲਿਆਂਦਾ। ਜੇ ਉਹਨਾਂ ਨੇ ਮਣਕਾ ਪਹਾੜਾਂ ਚੋਂ ਲਿਆਂਦਾ ਵਾ ਤੇ ਉਹ ਤੁਹਾਨੂੰ 200-300 ਚ ਕਿਉਂ ਦਿੰਦਾ? ਉਹਦੀ ਕੀਮਤ ਕਿੰਨੀ ਹੋਣੀ ਚਾਹੀਦੀ ਹੈ?
ਇਹ ਕਹਿੰਦੇ ਜਦੋਂ ਨਾਲ ਚਿੰਬੜ ਜਾਂਦਾ ਨਾ, ਫਿਰ ਉਹ ਜ਼ਹਿਰ ਕੱਢ ਦਿੰਦਾ ਬਾਹਰ।
ਇਹਨੂੰ ਵੇਖੋ ਪਹਿਲਾਂ, ਚੈੱਕ ਕਰੋ, ਕੋਈ ਗੰਮ ਲੱਗੀ ਆ?
ਨਹੀਂ ਜੀ।
ਕੋਈ ਗੂੰਦ ਹੱਥ ਨਾ ਕਰੋ ਚੈੱਕ ਤੁਸੀਂ।
ਨਹੀਂ ਜੀ, ਨਹੀਂ।
ਆ ਲਓ, ਨਹੀਂ ਲੱਗੀ? ਆ ਲਓ, ਆ ਮਣਕਾ।
ਜੀ।
ਆ ਮੇਰਾ ਮੱਥਾ।
ਜੀ।
ਆ ਲਓ, ਇਹ ਹੁਣ ਕਿੱਦਾਂ ਜੁੜ ਗਿਆ? ਮੇਰੇ ਮੱਥੇ ਤੇ ਸੱਪ ਲੜਿਆ।
ਪਸੀਨਾ ਵੀ ਆਇਆ ਹੋ ਸਕਦਾ।
ਤੁਹਾਡੇ ਪਸੀਨੇ ਨਾਲ ਜੁੜਦਾ, ਤੁਹਾਡੇ ਜੁੜਾ?
ਨਹੀਂ ਜੀ।
ਆ ਕਰਿਓ ਇੱਕ ਮਿੰਟ ਇਹਨੂੰ, ਇੱਧਰ ਕਰਿਓ ਸਾਰੇ, ਇੱਧਰ ਮਾਰਿਓ। ਆ ਵੇਖੋ, ਇੱਕ ਮਿੰਟ, ਆ ਲਓ, ਤੁਹਾਡੇ ਜੁੜ ਗਿਆ। ਇਹ ਕੱਛੂ ਕੰਮੇ ਦੀ ਹੱਡੀ ਆ।
ਜੀ।
ਜਿਹੜਾ ਉਤਲਾ ਖੋਲ ਹੁੰਦਾ ਦੋਸਤੋ, ਹਾਂ, ਉਤਲਾ ਖੋਲ।
ਕੱਛੂ ਕੰਮੇ ਦੀ ਹੱਡੀ ਆ। ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ।
ਜੋਗੀ ਕੀ ਕਰਦਾ? ਕੱਛੂ ਕੰਮਾ ਖਾ ਲਿਆ, ਉਹਦਾ ਖੋਲ ਉੱਤੋਂ ਲਾਹ ਲਿਆ, ਕਾਰ ਦਾ ਲਿਆਉਣਾ ਟਾਇਰ, ਛੱਪੜ ਦੀ ਮਿੱਟੀ 'ਚ ਇਹਨੂੰ 3-4 ਮਹੀਨੇ ਨੱਪ ਦੇਣਾ, ਫੇਰ ਇਹਨੂੰ ਹਥੌੜੀ ਨਾਲ ਤੋੜਨਾ, ਇਹਨੂੰ ਗੋਲ ਕਰਨਾ, 100, 50, 60 ਮਣਕੇ ਖੋਲ ਦੇ ਬਣ ਜਾਂਦੇ ਆ।
ਜੀ। ਜੀ।
ਕੋਈ 200 ਦਾ ਦੇ ਦਿੰਦਾ, ਕੋਈ 500 ਦਾ ਦੇ ਦਿੰਦਾ। ਜੋਗੀ ਤੁਹਾਨੂੰ ਸਿੱਧੇ ਰਾਹ ਪਾਊ?
ਨਾ ਜੀ।
ਆਹ ਵੇਖੋ, ਕੈਮਰਾਮੈਨ ਸਾਹਿਬ ਲਾਗੇ ਕਰਕੇ ਵਿਖਾਓ, ਆਹ ਰੇਤੀ ਨਾਲ ਰਗੜਿਆ ਆ।
ਜੀ।
ਆਹ ਗੁਲਾਈ ਦਿਖਣ ਨਹੀਂ ਡਈ ਇਸ ਲੋਕਾਂ ਨੂੰ?
ਬਿਲਕੁਲ।
ਆਹ ਦੇਖੋ, ਹੁਣ ਮੈਂ ਤੁਹਾਨੂੰ ਹੋਰ ਇੱਕ ਚੀਜ਼ ਦੱਸਦਾ, ਜਿੱਦਾਂ ਜੋਗੀ ਠੱਗੀ ਮਾਰਦੇ ਆ, ਕੀ ਚੀਜ਼ ਵਾ, ਤੁਹਾਨੂੰ ਕਰਕੇ ਸਮਝਾਉਣਾ ਆ।
ਜੀ।
ਕਿੱਦਾਂ ਸੁਰਮਾ ਬਣਾਉਂਦੇ ਆ।
ਜੀ।
ਪਰ ਮੈਂ ਨਾ ਵੀ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ।
ਜੀ।
ਇਸ ਚੀਜ਼ ਨੂੰ ਅਸੀਂ ਕਹਿੰਦੇ ਆ ਪਿਪਲਾਮੈਂਟ।
ਜੀ।
ਆ ਲਾਗੇ ਕਰਕੇ ਵਿਖਾ ਦਿਓ।
ਇਹ ਪਿਪਲਾਮੈਂਟ ਹੈ ਜੀ।
ਇਹਨੂੰ ਸਿਰਫ ਅਸੀਂ ਇੰਨਾ ਲੈਣਾ।
ਜੀ।
ਆ ਡਾਕਟਰਾਂ ਕੋਲ ਟੀਕਾ ਲਿਆ ਜਿਹੜਾ ਵਰਤਦੇ ਆ ਪਿੰਡਾਂ 'ਚ, ਇਹਦੇ ਵਿੱਚ ਆਹ ਪਾਤੀ।
ਜੀ।
ਇਹਨੂੰ ਉੱਤੋਂ ਬੰਦ ਕਰਤਾ।
ਜੀ।
ਤੇ ਇਹਨੂੰ ਸੇਕ ਲਵਾ ਦੇਣਾ ਲਾਈਟਰ ਦਾ।
ਜੀ।
ਇਹਦੇ ਕਣ ਪਿਘਲ ਕੇ ਨਾਲ ਲੱਗ ਜਾਣੇ ਇਹਦੇ।
ਜੀ।
ਪਿਪਲਾਮੈਂਟ ਤਾਂ ਖਤਮ ਹੋ ਗਈ।
ਜੀ।
ਇਹਦੇ ਕਣ ਜਿਹੜੇ ਆ ਪਿਪਲਾਮੈਂਟ ਦੇ ਇਹਦੇ ਨਾਲ ਲੱਗ ਗਏ।
ਜੀ।
ਵੇਸਟ ਉਹਨਾਂ ਨੇ ਵਿੱਚੋਂ ਬਾਹਰ ਕੱਢ ਦੇਣੀ ਆ।
ਜੀ।
ਹੁਣ ਤੁਸੀਂ ਕਹਿਣਾ ਵੀ ਬਾਬਾ ਜੀ ਸਾਨੂੰ ਅੱਖਾਂ ਦਾ ਦਾਰੂ ਦਿਓ, ਤੇ ਜੋਗੀ ਨੇ ਤੁਹਾਡੇ ਨਾਲ ਕਿੱਦਾਂ ਠੱਗੀ ਮਾਰਨੀ ਆ। ਤਰੀਕਾ ਸਮਝੋ, ਸਟਾਈਲ ਸਮਝੋ ਜੋਗੀ ਦਾ। ਉਹਨੇ ਕਹਿਣਾ, ਭਗਤਾ ਮੈਂ ਤੈਨੂੰ ਇੱਕ ਮਮੀਰਾ ਦਿੰਦਾ।
ਜੀ।
ਤੇਰੀ ਅੱਖਾਂ 'ਚ ਮੋਤੀਆ, ਜਾਲਾ, ਹਰ ਇੱਕ ਚੀਜ਼ ਨਿਕਲ ਜੂਗੀ। ਆਹ ਸ਼ੀਸ਼ੀ ਤੇਰੇ ਸਾਹਮਣੇ ਖੋਲ੍ਹੀ।
ਜੀ।
ਇਹਦੇ ਵਿੱਚੋਂ ਕੋਈ ਨਿਕਲਿਆ?
ਨਾ।
ਆਹ ਸੁਰਮ 'ਚ ਧੋ ਲਓ।
ਜੀ।
ਕੋਈ ਫਰਕ ਨਹੀਂ ਪੈਣਾ। ਇਹਦੇ ਵਿੱਚ ਪਾ ਲਿਆ, ਆਹ ਕਣ ਚੜ੍ਹ ਗਏ। ਆਹ ਕਰਿਓ ਅੱਖ ਇੱਧਰ ਨੂੰ ਕਰਿਓ, ਅੱਖ 'ਚ ਨਹੀਂ ਪਾਉਣਾ। ਆਹ ਲਓ, ਅੱਖਾਂ ਠੰਡੀਆਂ ਹੋ ਗਈਆਂ।
ਬਿਲਕੁਲ ਹੋ ਗਈਆਂ।
ਤੇ ਤੁਸੀਂ ਜੋਗੀ ਤੇ ਕਿਉਂ ਨਾ ਯਕੀਨ ਕਰੋਗੇ ਵੀ ਸ਼ੀਸ਼ੀ ਖਾਲੀ, ਇਹਨੇ ਅੱਖ ਦੇ ਵਿੱਚ ਵੀ ਨਹੀਂ ਪਾਇਆ, ਇਹਨੇ ਐਂ ਥੱਲੇ ਪਾ ਤਾ ਤਾਂ ਅੱਖਾਂ ਠੰਡੀਆਂ ਹੋ ਗਈਆਂ। ਇਹ ਸਾਰੇ ਤਰੀਕੇ ਠੱਗੀ ਦੇ ਆ।
ਜੀ।
ਪਰ ਗੱਲ ਪਤਾ ਕੀ ਆ, ਇਕੱਲਾ ਜੋਗੀਆਂ ਦਾ ਕਸੂਰ ਨਹੀਂ, ਲੋਕਾਂ ਨੇ ਜੋਗੀਆਂ ਲਈ ਕੀ ਕੀਤਾ?
ਜੀ।
ਕਦੀ ਕਿਸੇ ਪ੍ਰਾਈਵੇਟ ਸਕੂਲ ਵਾਲੇ ਨੇ ਕਿਹਾ ਵੀ ਜੋਗੀ ਦਾ ਨਿਆਣਾ ਫ੍ਰੀ ਪੜ੍ਹੇ?
ਜੀ।
ਲੋਕਾਂ ਨੇ ਜੋਗੀਆਂ ਦੀ ਸਪੋਰਟ ਨਹੀਂ ਕੀਤੀ, ਜੋਗੀਆਂ ਨੇ ਆਪਣਾ ਰੋਟੀ ਪਾਣੀ ਚਲਾਉਣ ਲਈ ਨਵੇਂ ਨਵੇਂ ਸਕੀਮਾਂ ਕੱਢ ਲਈਆਂ। ਹੁਣ ਸੋਸ਼ਲ ਮੀਡੀਆ ਤੇ ਲੋਕ ਵਸ਼ੀਕਰਨ ਕਹਿੰਦੇ ਆ। ਦੇਖੋ, ਇੱਕ ਮਜ਼ਦੂਰ ਦਿਹਾੜੀ ਕਰਦਾ, ਉਹਨੂੰ ਕਿੰਨੇ ਪੈਸੇ ਮਿਲਦੇ?
400 ਰੁਪਈਆ ਜੀ।
ਤੇ ਆਹ ਵੇਖੋ, ਇਹਦੇ ਐਡ 'ਚ ਕੀ ਲਿਖਿਆ।
ਇਹਦੇ 'ਚ ਲਿਖਿਆ, ਮੀਆਂ ਜੀ ਬੰਗਾਲੀ, ਕੋਈ ਵੀ ਕੰਮ ਹੋਵੇ 7 ਘੰਟਿਆਂ ਵਿੱਚ 100% ਸਮਾਧਾਨ।
ਤੇ ਤੇਰਾ ਹੁਣ ਬੀਪੀ ਵੱਧਦਾ ਤੇ ਤੂੰ ਜਾ ਉਹਦੇ ਕੋਲ ਤੇ ਕਰਾਓ।
ਹਾਂਜੀ।
ਆਹ ਵੇਖੋ, ਇਹਨੇ ਕੀ ਲਿਖਿਆ।
ਇਹਨਾਂ ਨੇ ਲਿਖਿਆ ਹੈ, ਮੀਆਂ ਜ਼ਫਰ ਸ਼ਾਹ ਬੰਗਾਲੀ, ਅਸੀਂ ਕਹਿੰਦੇ ਆ ਕਿ ਅਸੀਂ ਕਹਿੰਦੇ ਨਹੀਂ, ਕਰਕੇ ਦਿਖਾਉਂਦੇ ਆ। ਮੀਆਂ ਜ਼ਫਰ ਸ਼ਾਹ ਬੰਗਾਲੀ, ਖੁੱਲ੍ਹਾ ਚੈਲੰਜ, ਸ਼ਕਤੀ ਚਮਤਕਾਰ ਵੇਖੋ।
ਉਹਨੇ ਇੱਥੋਂ ਤੱਕ ਲਿਖਿਆ ਵੀ ਮੈਂ ਬੰਦੇ ਦੀ ਮੌਤ ਕਰਾ ਸਕਦਾ।
ਜੀ।
ਲਿਖਿਆ ਕਿ ਨਹੀਂ ਲਿਖਿਆ?
ਲਿਖਿਆ ਜੀ।
ਵੀ ਮੈਂ 24 ਘੰਟਿਆਂ 'ਚ ਮੈਂ ਮੁੱਠ ਕਰਕੇ ਬੰਦੇ ਦੀ ਮੌਤ ਕਰਾ ਸਕਦਾ। ਇਹ ਦੋਵੇਂ ਕਾਰਡ ਜਿਹੜੇ ਆ ਅੰਮ੍ਰਿਤਸਰ ਦੇ ਆ।
ਜੀ।
ਬੱਸ ਅੱਡੇ ਦੇ। ਤੇ ਪਰ ਅੰਮ੍ਰਿਤਸਰ ਗੁਰੂ ਸਾਹਿਬ ਦੀ ਨਗਰੀ ਆ, ਉੱਥੇ ਵੀ ਇਦਾਂ ਦੇ ਲੋਕ ਮੇਰੇ ਹਿਸਾਬ ਨਾਲ ਤਾਂ ਨਹੀਂ ਰਹਿਣੇ ਚਾਹੀਦੇ।
ਜੀ।
ਇੱਕ ਮਜ਼ਦੂਰ ਦਿਹਾੜੀ ਕਰਦਾ 200-300, ਇਦਾਂ ਦੇ ਬਾਬੇ ਬਣੇ ਆ, ਦੁਕਾਨ ਪਾਈ ਆ, ਕੋਈ ਬੀਬੀ ਆ ਗਈ, ਉਹਦੇ ਕੋਲ 10,000 ਲੈ ਲਿਆ, ਉਹਦੇ ਕੋਲ 15,000 ਲੈ ਲਿਆ। ਸੱਚੇ ਕੰਮ ਨੂੰ ਸਪੋਰਟ ਕਿੱਥੇ ਮਿਲਦੀ ਆ?
ਜੀ।
ਹੁਣ ਮੈਂ 1500 ਵੀਡੀਓ ਨੈਟ ਤੇ ਪਾਈ, ਮੈਨੂੰ 15 ਰੁਪਈਏ ਵੀ ਨਹੀਂ ਮਿਲਦੇ।
ਜੀ।
ਇਹੋ ਜਿਹੇ ਬਾਬੇ ਚਵਲਾਂ ਮਾਰ ਕੇ ਸ਼ਹਿਰ 'ਚ ਦੋ ਦੋ ਤਿੰਨ ਤਿੰਨ ਮੰਜ਼ਲੀ ਕੋਠੀ ਪਾ ਕੇ ਬੈਠੇ ਆ।
ਜੀ।
ਕਸੂਰ ਕਿਹਦਾ?
ਭਾਜੀ, ਪੰਜਾਬ 'ਚ ਅੰਧ ਵਿਸ਼ਵਾਸ ਹੀ ਬੜਾ ਵਾ। ਹੁਣ ਸੱਪਾਂ ਦਾ ਕੰਮ ਕਰਦੇ ਆ, ਲੋਕਾਂ ਨੂੰ ਸੱਚੀ ਸੁੱਚੀ ਜਾਣਕਾਰੀ ਦਿੱਤੀ ਆ, ਇੱਕ ਮਰਲਾ ਥਾਂ ਨਹੀਂ ਲਿਆ ਸਕੇ।
ਜੀ।
ਸਵਾ ਸਾਲ ਹੋ ਗਿਆ ਬਾਬੇ ਦਾ ਮੇਲਾ ਕਰਾਉਣਾ, ਪੈਸਾ ਕੋਲੋਂ ਮੈਂ ਮੇਲਾ ਨਹੀਂ ਕਰਾਉਣ ਡਿਆ।
ਕਈਆਂ ਦੇ ਇਹ ਵੀ ਕਿਹਾ ਹੋਣਾ ਕਿ ਇਹ ਵੀਡੀਓ 'ਚ ਜਬਲੀਆਂ ਹੀ ਮਾਰਦਾ।
ਭਾਜੀ, ਜਬਲੀਆਂ ਦੀ ਮੈਂ ਮੰਨ ਗਿਆ ਗੱਲ, ਮਾਰਦਾ ਵਾ, ਪਰ ਜਬਲੀਆਂ ਹੱਥਾਂ 'ਚ ਮੌਤ ਫੜ ਕੇ ਮਾਰੋ।
ਹਾਂਜੀ।
ਨੈੱਟ ਤੇ 1800 1500 ਵੀਡੀਓ ਪਾ ਕੇ ਮਾਰੋ।
ਜੀ।
ਜਬਲੀਆਂ ਮਾਰੋ ਵੀ ਰਾਤ ਤੁਹਾਨੂੰ 20 ਕਿਲੋਮੀਟਰ ਕੋਈ ਫੋਨ ਕਰਦਾ, ਤੁਸੀਂ ਫੋਨ ਚੁੱਕ ਕੇ ਪੈਂਦਿਆਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਕਹਿ ਕੇ ਉਹਨੂੰ ਇਹ ਪੁੱਛਦੇ ਜੇ ਕਿ ਵੀਰ ਜੀ ਸੱਪ ਕਿੱਥੇ ਨਿਕਲਿਆ ਤੇ ਮੈਂ ਕਿੰਨੀ ਦੂਰ ਆਵਾਂ।
ਜੀ।
ਤੇ ਲੋਕੀ ਕਹਿੰਦੇ ਭਾਜੀ ਸੱਪ ਤਰਨਤਾਰਨ ਨਿਕਲਿਆ, ਤੇ ਵੀਰ ਆਂਦਾ ਗੱਡੀ ਲਿਆਉਣ ਦੀ ਲੋੜ ਹੀ ਨਹੀਂ, ਮੈਂ ਇਕੱਲਾ ਮੋਟਰਸਾਈਕਲ ਤੇ ਆਉਂਗਾ। ਇਹ ਜਬਲੀਆਂ ਮਾਰ ਕੇ ਦੱਸੋ। ਫਿਰ ਘਰ ਵਾਲੇ ਪੁੱਛਦੇ ਆ ਭਾਜੀ ਤੁਹਾਡੀ ਫੀਸ ਕੀ ਆ? ਅਗਲਾ ਬੰਦਾ ਕਹੇ ਜੋ ਮਰਜ਼ੀ ਖੁਸ਼ ਹੋ ਕੇ ਦੇ ਦਿਓ। ਇਹ ਜਬਲੀਆਂ ਮਾਰ ਕੇ ਵਿਖਾਓ।
ਸਹੀ ਗੱਲ ਹੈ ਜੀ।
ਜੇ ਕੋਈ ਹੈਗਾ ਇਹੋ ਜਿਹੀਆਂ ਜਬਲੀਆਂ ਮਾਰਨ ਵਾਲਾ, ਤੁਹਾਨੂੰ ਵੀ ਨੈਟ ਤੇ ਬੰਦਾ ਵਿਖਾਓ ਵੀ ਹੈਗਾ ਵਾ ਜਬਲੀਆਂ ਮਾਰਨ ਵਾਲਾ। ਤੇ ਆਹ ਜਬਲੀਆਂ ਮਾਰਨ ਵਾਲੇ ਮੈਂ ਤੁਹਾਨੂੰ ਕਿੰਨੇ ਵਿਖਾਵਾਂ?
15। ਅੱਛਾ।
ਆਹ ਜਬਲੀਆਂ ਮਾਰਨ ਵਾਲੇ ਮੈਂ ਕਿੰਨੇ ਵਿਖਾਵਾਂ ਤੁਹਾਨੂੰ?
ਜੀ।
ਹੁਣ ਸੋਸ਼ਲ ਮੀਡੀਆ ਤੇ ਲੇਡੀਜ਼ ਬੈਠੀ, ਜੈਂਟਸ ਬੈਠੀ ਆ।
ਨਹੀਂ, ਜਿਨ੍ਹਾਂ ਨੇ ਹੁਣ ਕਾਰਡ ਛਪਾਏ ਆ, ਕੋਈ ਨਾ ਕੋਈ ਤੇ ਕਹਿੰਦੇ ਕਲਾ ਕੁਦਰਤ ਹੋਊਗੀ ਇਹਨਾਂ ਦੇ ਕੋਲ।
ਲੈ ਕਾਰਡ ਹੁਣ ਮੈਂ ਛਪਾ ਕੇ ਕਹਿੰਦਾ ਵੀ ਮੈਂ ਕਿਸੇ ਦੀ ਸਹੇਲੀ ਦਾ ਵਸ਼ੀਕਰਨ ਕਰ ਦੂੰ। ਕਾਰਡ ਛਪਾ ਕੇ ਮੈਂ ਕਹਿੰਦਾ ਵੀ ਮੈਂ ਮੁੱਠ ਕਰਕੇ ਬੰਦੇ ਦੀ ਮੌਤ ਕਰ ਦੂੰ। ਕਾਰਡ ਛਪਾ ਕੇ, ਉਹ ਯਾਰ ਮੈਨੂੰ ਤੇ ਇਹ ਨਹੀਂ ਸਮਝ ਆਈ, ਜਿਹੜਾ ਪੰਡਤ ਤੁਹਾਨੂੰ ਇਟਲੀ ਕਿਸੇ ਦਾ ਪਾਸਪੋਰਟ ਬੱਚਾ ਬਣਾਉਂਦਾ ਔਰ ਕੋਈ ਆਈਲੈਟਸ ਨਹੀਂ ਹੁੰਦੀ ਜਾਂ ਥੋੜਾ ਜਿਹਾ ਕਾਗਜ਼ਾਂ 'ਚ ਇੱਧਰ ਉੱਧਰ ਹੋ ਜਾਂਦਾ।
ਜੀ। ਜੀ।
ਠੀਕ ਆ, ਬੱਚਾ ਬਾਹਰ ਨਹੀਂ ਜਾਂਦਾ ਤੇ ਬੀਬੀ ਪੰਡਤ ਕੋਲ ਚਲੀ ਜਾਂਦੀ ਆ।
ਜੀ।
ਪੰਡਤ ਜੀ ਬਾਹਰ ਘਲਾਓ। ਜੇ ਪੰਡਤ ਤੇਰੇ ਨਿਆਣੇ ਨੂੰ ਬਾਹਰ ਘਲਾਉਣ ਜੋਗਾ ਹੁੰਦਾ ਤੇ ਪੰਡਤ ਆਪ ਪੰਜਾਬ 'ਚ ਕਿਉਂ ਧੱਕੇ ਖਾਣ ਡਿਆ?
ਜੀ।
ਜੇ ਕਿਸੇ ਦਾ ਕਤਲ ਕੇਸ ਹੁੰਦਾ, ਲੋਕੀ ਚਲੇ ਜਾਂਦੇ ਆ ਬਾਬੇ ਕੋਲ ਚਲੇ ਜਾਂਦੇ ਆ, ਬਾਬਾ ਕਹਿੰਦਾ ਮੈਂ ਕਤਲ ਕੇਸ ਚੋਂ ਬਾਹਰ ਕੱਢ ਦੂੰ। ਜੇ ਬਾਬਾ ਤੁਹਾਨੂੰ ਕਤਲ ਕੇਸ ਚੋਂ ਬਾਹਰ ਕੱਢਦਾ ਤੇ ਕਚਹਿਰੀਆਂ ਬੰਦ ਕਰੋ। ਲੀਵਰ ਖਰਾਬ ਆ ਤਾਂ ਬਾਬੇ ਕਹਿੰਦੇ ਅਸੀਂ ਢਿੱਡ ਤੇ ਖਾਲੀ ਗਲਾਸ ਲਾਉਂਦੇ ਆ, ਅਸੀਂ ਤਵੀਤ ਧੁੰਨੀ ਥਾਣੀ ਬਾਹਰ ਕੱਢ ਦੇਣੇ ਸਵਾਹ ਬਣਾ ਕੇ।
ਜੀ।
ਤੇ ਲੀਵਰ ਤੁਹਾਡੇ ਖਰਾਬ ਆ।
ਜੀ।
ਤਾਂ ਕਿੱਦਾਂ ਤਵੀਤ ਨਿਕਲਦੇ ਆ, ਮੈਂ ਤਾਂ ਉਹ ਵੀ ਚੀਜ਼ ਸਮਝਾਈ। ਇੱਕ ਬਾਬਾ ਐਂ ਕਰਕੇ ਹੱਥ ਖਾਲੀ ਵਿਖਾਉਂਦਾ, ਐਂ ਚੁੰਡੀ ਭਰਦਾ, ਢਿੱਡ ਚੋਂ ਪੱਥਰੀ ਕੱਢ ਦਿੰਦਾ, ਮੈਂ ਤਾਂ ਉਹ ਵੀ ਲੋਕਾਂ ਨੂੰ ਵਿਖਾਇਆ। ਹੋਰ ਮੈਂ ਲੋਕਾਂ ਨੂੰ ਕੀ ਵਿਖਾਵਾਂ?
ਉਹ ਸੱਚ ਨਹੀਂ ਹੈ?
ਸਭ ਟੈਕਨੀਕ ਆ।
ਅੱਛਾ।
ਠੀਕ ਆ ਜੀ, ਟੈਕਨੀਕ ਨਾਲ ਕੰਮ ਕਰਦੇ ਆ, ਤੁਹਾਨੂੰ ਉਹ ਟੈਕਨੀਕ ਦਾ ਨਹੀਂ ਪਤਾ। ਜੇ ਤੁਹਾਨੂੰ ਉਹ ਟੈਕਨੀਕ ਸਮਝ ਆ ਜੇ ਤਾਂ ਤੁਸੀਂ ਵੀ ਕਰਨ ਲੱਗ ਪਓ। ਹੁਣ ਮੈਨੂੰ ਇੱਕ ਗੱਲ ਦੱਸੋ, ਜੇ ਕਿਸੇ ਦੇ ਥਾਂ ਦਾ ਝਗੜਾ, ਉਹ ਵੀ ਬਾਬੇ ਕੋਲ।
ਜੀ।
ਜੇ ਕਿਸੇ ਦਾ ਕੋਰਟ ਕਚਹਿਰੀ, ਉਹ ਵੀ ਬਾਬੇ ਕੋਲ। ਜੇ ਕੋਈ ਬੰਦਾ ਬਿਮਾਰ ਆ, ਨਹੀਂ ਠੀਕ ਹੋਣ ਡਿਆ, ਉਹ ਵੀ ਬਾਬੇ ਕੋਲ। ਤੇ ਬਾਬਿਆਂ ਦਾ ਕੰਮ ਤੇ ਪੰਜਾਬ 'ਚ ਹਾਈ ਫਾਈ ਚੱਲਣ ਡਿਆ। ਤੇ ਜਿਹੜੇ ਬਾਬੇ ਬਹਿ ਕੇ ਰੋਟੀ ਖਾਣ ਡੇ ਆ, 5, 7, 10 10, 20-20 ਹਜ਼ਾਰ ਦਿਹਾੜੀ ਪਾਉਣ ਡੇ ਆ, ਉਹ ਤੁਹਾਨੂੰ ਸਿੱਧੇ ਰਾਹ ਪਾਊਗਾ? ਜੇ ਜਬਲੀਆਂ ਮਾਰਨੀਆਂ, ਹੱਥਾਂ 'ਚ ਮੌਤ ਫੜੋ। ਫੜਦਾ ਨਾ ਮੌਤ? ਕਿੰਨੇ ਸਾਲਾਂ ਤੋਂ, ਕਿੰਨੇ ਸਾਲਾਂ ਤੋਂ ਫੜਨ ਡਿਆ? 20-22 ਸਾਲਾਂ ਤੋਂ। ਭਾਜੀ, ਇੱਕ ਮਰਲਾ ਨਹੀਂ ਥਾਂ ਲਿਆ ਸਕਿਆ, ਆਪਣੀ ਇੰਸ਼ੋਰੈਂਸ ਨਹੀਂ ਕਰਾ ਸਕਿਆ, ਆਪਣੇ ਬੱਚੇ ਪ੍ਰਾਈਵੇਟ ਸਕੂਲ ਨਹੀਂ ਪੜ੍ਹਾ ਸਕਿਆ। ਕਮੈਂਟਾਂ ਦੇ ਵਿੱਚ ਤੇ ਹੁਣ ਵੀ ਬੜਿਆਂ ਨੇ ਬੜਾ ਕੁਝ ਕਹਿਣਾ, ਪਰ ਯਾਰ ਜੇ ਤੁਹਾਨੂੰ ਕਿਸੇ ਦਾ ਕੰਮ ਨਹੀਂ ਪਸੰਦ ਲੱਗਦਾ, ਤੁਸੀਂ ਉਹਦੇ ਤੋਂ ਵਧੀਆ ਕੰਮ ਕਰਕੇ ਵਿਖਾਓ।
ਭਾਜੀ, ਸਪੋਰਟ ਸਪੂਰਟ ਇੱਕ ਹੁਣ ਬਾਬਾ ਜੀ ਆ, ਉਹ ਵੀ ਨੈੱਟ ਤੇ ਬੜੇ ਮਸ਼ਹੂਰ ਆ, ਲੇਡੀਜ਼ ਜੈਂਟਸ। ਆਹ ਵੇਖੋ, ਆਹ ਵੇਖੋ, ਹੁਣ ਤੁਹਾਡਾ ਕੰਮ ਨਹੀਂ ਚੱਲਦਾ, ਉਹਨਾਂ ਨੇ ਕਹਿਣਾ ਇੱਥੇ ਇੱਕ ਨੰਬਰ ਪਾ ਦਿਓ, ਤੁਹਾਡੇ ਕੋਲ ਆਟੋਮੈਟਿਕ ਹੀ ਪੈਸਾ ਆ ਜਾਊ। ਇੱਥੇ ਤਿੰਨ ਅਕਸ਼ਰ ਲਿਖਣਾ, ਪੈਸਾ ਆ ਜਾਊ। ਉਹ ਹਰ ਇੱਕ ਮੁਸ਼ਕਲ ਦਾ ਹੱਲ ਨੰਬਰਾਂ ਨਾਲ ਹੀ ਕਰੀ ਜਾਂਦੇ ਆ। ਜੇ ਮੰਨ ਲਓ ਤੁਹਾਨੂੰ ਬਿਮਾਰੀ, ਉਹਨੇ ਕਹਿਣਾ ਇੱਥੇ ਨੰਬਰ ਲਿਖ ਲਓ, ਤੁਹਾਡਾ ਹੱਲ ਹੋ ਜਾਊਗਾ। ਇਹ ਬਿਮਾਰੀ ਦਾ ਹੱਲ ਜਿਹੜਾ ਨੰਬਰ ਲਿਖਣ ਨਾਲ ਹੋ ਜਾਊਗਾ?
ਸਹੀ ਗੱਲ।
ਉਹ ਯਾਰ ਲੋਕ ਬਾਬੇ ਆਂਦੇ ਨੂੰ ਆਤਮਾ ਦਿਖਦੀ ਆ।
ਜੀ।
ਅੱਜ ਆਤਮਾ ਤੇ ਆਉਂਦੇ ਆ। ਬਾਬੇ ਆਂਦੇ ਨਾ ਆਤਮਾ ਭੂਤਾਂ ਨੂੰ ਦਿਖਦੇ ਆ। ਚਲੋ ਮੈਂ ਨਹੀਂ ਆਂਦਾ ਭੂਤ ਨਹੀਂ ਹੈਗੇ, ਮੈਂ ਗੁਰਦੁਆਰੇ, ਮੰਦਿਰ, ਪੀਰਾਂ ਦੀ ਜਗ੍ਹਾ, ਮਸਜਿਦ, ਚਰਚ, ਹਰ ਜਗ੍ਹਾ ਤੇ ਜਾਂਦਾ। ਬੰਦੇ ਦਾ ਕਤਲ ਹੋ ਗਿਆ, ਹਰੀਕੇ ਹੈਡ ਤੇ ਬੰਦਾ ਵੱਢਤਾ, ਉਹਦੀ ਲਾਸ਼ ਹੈਡ 'ਚ ਆਈ, ਪੁਲਿਸ ਵਾਲਿਆਂ ਨੂੰ ਲਾਸ਼ ਲੱਭਦੀ ਆ, ਪੁਲਿਸ ਵਾਲੇ ਉਹਦੀ ਭਾਲ ਕਰਦੇ ਆ, ਨਹੀਂ ਭਾਲ ਹੁੰਦੀ, ਲਵਾਰਸ ਕਹਿ ਕੇ ਉਹਦਾ ਸੰਸਕਾਰ ਕਰਦੇ ਆ। ਉਹ ਲਾਸ਼ ਆਪਣੀ ਫੈਮਿਲੀ ਦੇ ਘਰ ਕਿਉਂ ਨਹੀਂ ਜਾਂਦੀ? ਕਿ ਰੂਹ ਕਿਉਂ ਨਹੀਂ ਜਾਂਦੀ ਕਿ ਇੱਥੇ ਮੇਰਾ ਕਤਲ ਹੋਇਆ, ਆਹ ਬੰਦੇ ਨੇ ਕਤਲ ਕੀਤਾ, ਉਹਨੂੰ ਫੜੋ? ਉਹ ਵੀ ਤਾਂ ਰੂਹ ਹੀ ਆ ਨਾ। ਬਾਬੇ ਨੂੰ ਰੂਹ ਹੀ ਉਹ ਦਿਖਦੀ ਆ ਜਿੱਥੋਂ 25-30 ਹਜ਼ਾਰ ਰੁਪਈਆ ਆਉਣਾ।
ਜੀ।
ਕਤਲ ਹੁੰਦੇ ਆ, ਬੰਦਾ 20 ਸਾਲ ਸਜ਼ਾ ਕੱਟ ਹੁੰਦਾ, ਬਾਹਰ ਆਣ ਕੇ ਆਪਣੀ ਜ਼ਿੰਦਗੀ ਦੀ ਗੁਜ਼ਰ ਬਸਰ ਕਰਦਾ। ਉਹ ਜਿਹੜੇ ਬੰਦੇ ਦਾ ਕਤਲ ਹੋਇਆ, ਉਹਦੀ ਆਤਮਾ ਨੇ ਉਹਨੂੰ ਜੇਲ੍ਹ 'ਚ ਜਾ ਕੇ ਕਿਉਂ ਨਹੀਂ ਮਾਰਿਆ? ਮਾਰਨਾ ਚਾਹੀਦਾ ਨਾ ਆਤਮਾ ਨੂੰ। ਇਹ ਭੂਤਾਂ ਭਾਤਾਂ ਨੇ ਬਾਬੇ ਨੂੰ ਆਤਮਾ ਹੀ ਉਹ ਲੱਭਦੀ ਹੈ ਜਿੱਥੋਂ ਰੁਪਈਆ 25-30 ਹਜ਼ਾਰ, 50,000 ਮਿਲਦਾ।
ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬ੍ਰਹਮਚਾਰੀ ਜੀ, ਬਹੁਤ ਬਹੁਤ ਧੰਨਵਾਦ।
ਭਰਾਵਾ, ਸਮਾਂ ਤਾਂ ਮੈਂ ਤੁਹਾਨੂੰ ਦਿੰਨਾ ਵਾਂ, ਪਰ ਮੈਂ ਲੋਕਾਂ ਨੂੰ ਆਹਨਾ ਵਾਂ, ਮੈਨੂੰ ਲੱਗਦਾ ਜੇ ਮੇਰਾ ਵੀ ਇਹੋ ਹਾਲ ਰਿਹਾ, ਮੈਂ ਵੀ ਨੈੱਟ ਤੇ ਹੁਣ ਚਵਲਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ।
ਨੰਬਰ ਜਿਹੜਾ ਆਪਣਾ ਜ਼ਰੂਰ ਦੱਸ ਦਿਓ ਜੀ।
ਓ ਸ਼ਾਹ, ਮਾੜੇ ਬੰਦੇ ਦੀ ਕੌਣ ਹੈਲਪ ਕਰਦਾ ਈ?
ਨਹੀਂ, ਜ਼ਰੂਰ ਨੰਬਰ ਬੋਲ ਦਿਓ ਕੋਈ।
ਮਾੜੇ ਬੰਦੇ
ਆਪਣੇ ਵੱਲੋਂ ਢੋਲ ਵਜਾਈ ਜਾਣਾ ਆਪਾਂ, ਕੋਈ ਨਾ ਕੋਈ ਤੇ ਦਾਨੀ ਸੱਜਣ ਤੱਕ ਵੀਡੀਓ ਪਹੁੰਚੂਗੀ।
ਮਾੜੇ ਬੰਦੇ ਦੀ ਕੌਣ, ਮੈਂ ਹੁਣ 1500 ਵੀਡੀਓ ਨੈੱਟ ਤੇ ਪਾਈ ਆ। ਅਸੀਂ ਆਂਦੇ ਨਹੀਂ ਸਾਨੂੰ ਕੋਈ ਲੱਖ 2 ਲੱਖ ਰੁਪਈਆ ਆਏ, ਪਰ ਯਾਰ ਅਸੀਂ 22 ਸਾਲ ਆਪਣੀ ਜ਼ਿੰਦਗੀ ਦੇ ਦੇ ਕੇ ਪੰਜਾਬ ਦੇ ਲੋਕਾਂ ਨੂੰ ਇਮਾਨਦਾਰੀ ਨਾਲ ਸੱਪਾਂ ਦੀਆਂ ਜਾਨਾਂ ਕਿਸਮਾਂ ਸਮਝਾਈਆਂ।
ਜੀ।
ਕੋਈ ਅਸੀਂ 10-15 ਹਜ਼ਾਰ ਦੇ ਵੀ YouTube ਤੋਂ ਹੱਕਦਾਰ ਨਹੀਂ।
ਇਹ ਤਾਂ ਹੈ ਜੀ, ਇਹ ਤਾਂ ਹੈ।
ਦੋਸਤੋ, YouTube ਤੇ ਚੈਨਲ ਸਨੇਕ ਮੈਨ ਪੰਜਾਬ।
ਨੰਬਰ ਵੀ ਜ਼ਰੂਰ ਬੋਲ ਦਿਓ।
ਕੱਢ ਕੇ ਵੇਖਿਓ, YouTube ਤੇ ਚੈਨਲ ਨਾਗ ਕੇ ਬਾਈ।
ਜੀ।
ਨੰਬਰ 95 92 99 63 ਤੇ 35। ਓਪਨ ਚੈਲੰਜ ਆ ਤੁਹਾਡੇ ਫੋਨ ਵਾਲੇ, ਜਿੰਨੇ ਵੀ ਵੀਰ ਵੀਡੀਓ ਵੇਖਦੇ। ਜਿਹੜਾ ਵੀਰ ਰਾਤ 12, 1 ਵਜੇ, 2 ਵਜੇ ਉੱਠਦਾ, ਮਿਸ ਕਾਲ ਤੇ ਮੇਰੀ ਉਹ ਬੰਦੇ ਨੂੰ ਬੈਕ ਕਾਲ ਜਾਊਗੀ 1 ਮਿੰਟ 'ਚ।
ਜੀ, ਜੀ।
ਜੇ ਨਾ ਬੈਕ ਕਾਲ ਜਾਏ, ਮੈਂ ਉਹਦਾ ਵੀ ਜ਼ਿੰਮੇਵਾਰ ਵਾਂ।
ਜੀ।
ਕਰੋਗੇ ਭੂਤ ਕੱਢਣ ਵਾਲੇ ਬਾਬੇ ਨੂੰ ਫੋਨ, ਕਿਸੇ ਨੂੰ ਕੋਈ ਤੰਗੀ ਸ਼ੰਗੀ ਹੁੰਦੀ ਆ, ਇਹਨਾਂ ਕੋਲ ਕਿਹੜੀ ਚੀਜ਼ ਆ ਕਿ ਜਿਹੜੇ ਇੱਥੇ ਬੰਦਾ ਵਾ ਕੋਈ ਢਿੱਲਾ ਮੱਠਾ, 100 ਕਿਲੋਮੀਟਰ ਦੂਰ ਐ ਫੋਨ ਦੇ ਉੱਤੇ ਫਾਂਡਾ ਕਰਦੇ ਆ ਤੇ ਬੰਦਾ 100 ਕਿਲੋਮੀਟਰ ਠੀਕ ਹੋ ਜਾਂਦਾ। ਮੈਂ ਤੇ ਹੈਰਾਨ ਆ ਵੀ ਇਹਨਾਂ ਨੂੰ ਨਾਸਾ ਵਾਲਿਆਂ ਕਿਉਂ ਨਹੀਂ ਖੜਿਆ। ਇਦਾਂ ਹੀ ਕਰਦੇ ਨਾ ਕਿ ਇਹਦਾ ਮਰੀਜ਼ ਢਿੱਲਾ, ਇੱਥੋਂ ਫੋਨ ਕਰਦੇ ਕੰਨ ਨੂੰ ਲਾ ਕੇ, 100 ਕਿਲੋਮੀਟਰ ਦੂਰ ਉਹ ਬੰਦਾ ਫੋਨ ਸੁਣਦਾ।
ਜੀ, ਜੀ।
ਉਹ ਕਿਹੜੀ ਟੈਕਨੀਕ ਆ ਵੀ ਜਿਹੜੀ ਅਮਰੀਕਾ ਵਾਲਿਆਂ, ਨਾਸਾ ਵਾਲਿਆਂ ਕੋਲ ਵੀ ਨਹੀਂ ਹੈਗੀ ਤੇ ਭੂਤਾਂ ਵਾਲਿਆਂ ਬਾਬਿਆਂ ਕੋਲ ਹੈਗੀ ਆ?
ਧੰਨਵਾਦ ਜੀ।
ਭਾਜੀ, ਇਹ ਕਲਯੁੱਗ ਆ, ਕਰੋ ਪੁੰਨ, ਖਾਓ ਘਸੁੰਨ।
ਜੀ ਜੀ।
ਚਵਲਾਂ ਮਾਰੋ ਤੇ ਪੈਸੇ ਕਮਾਓ।
ਕਿਆ ਬਾਤ! ਸੋ ਸੱਪਾਂ ਵਾਲੇ ਬਾਬੇ ਨੇ ਆਪਣੇ ਦਿਲ ਦੀਆਂ ਗੱਲਾਂ ਵੀ ਕੀਤੀਆਂ, ਆਪਣੇ ਦਿਲ ਦਾ ਦੁੱਖ ਵੀ ਪ੍ਰਗਟਾਇਆ ਔਰ ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਬਾਬਿਆਂ ਵੱਲੋਂ ਜਿਹੜੀ ਠੱਗੀ ਕੀਤੀ ਜਾਂਦੀ ਆ। ਤਾਂ ਤਿੰਨ ਸੱਪ ਉਹਨਾਂ ਨੇ ਅੱਜ ਫੜੇ ਸੀ, ਦੋ ਉਹਨਾਂ ਨੇ ਦਿਖਾਏ ਬਿਨਾਂ ਜ਼ਹਿਰ ਵਾਲੇ, ਇੱਕ ਜ਼ਹਿਰ ਵਾਲਾ। ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਬਚਣਾ ਹੈ ਅਤੇ ਕਿਉਂਕਿ ਹੁਣ ਵਾਢੀ ਪੈਣ ਤੋਂ ਬਾਅਦ ਜਿਹੜਾ ਹੈ ਸੱਪਾਂ ਦਾ ਬਾਹਰ ਆਉਣਾ ਵੀ ਜਿਹੜਾ ਹੈ ਉਹ ਸ਼ੁਰੂ ਹੋ ਜਾਣਾ। ਤਾਂ ਦੋਸਤੋ, ਤੁਸੀਂ ਐ ਕਰਨਾ ਹੈ ਕਿ ਤੁਸੀਂ ਇਹ ਵੀਡੀਓ ਨੂੰ ਜਰੂਰ ਦੇਖਿਓ ਅਤੇ ਸ਼ੇਅਰ ਵੀ, ਲਾਈਕ ਜਰੂਰ ਕਰਿਓ, ਕਮੈਂਟ ਵੀ ਜਰੂਰ ਜਿਹੜਾ ਆਪਣਾ ਜਰੂਰ ਦਿਓ ਅਤੇ ਇਸ ਬ੍ਰਹਮਚਾਰੀ ਦੀ ਮਦਦ ਵੀ ਕਰਿਓ ਜੇ ਕੋਈ ਦਾਨੀ ਸੱਜਣ ਸਾਡੀ ਵੀਡੀਓ ਨੂੰ ਵੇਖ ਰਿਹਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।